ਹੰਕਾਰ ਬੈਠਾ ਤਖਤ ਦੇ ਉੱਤੇ, ਅੰਦਰ ਤਖਤ ਅੰਦਰ ਹੈ, ਅਕਾਲ ਤਖਤ ਬਾਹਰ ਨਹੀਂ ਹੁੰਦਾ। ਹਿਰਦਾ ਅਕਾਲ ਤਖਤ ਹੈ, ਹਿਰਦਾ ਨਹੀਂ ਕਦੇ ਮਰਦਾ, ਇਹਦਾ ਕਾਲ ਨਹੀਂ ਹੁੰਦਾ ਹੈ। ਜੀਵ ਅਕਾਲ ਹੈ, ਜੀਵਾਤਮਾ ਅਕਾਲ ਹੈ, ਮਰਦੀ ਨਹੀਂ ਹੈ। ਜਿੱਥੇ ਜੀਵਾਤਮਾ ਬਹਿੰਦੀ ਹੈ ਜਾ ਕੇ, ਉਹ ਅਕਾਲ ਤਖਤ ਹੈ। ਜਿੱਥੇ ਜੀਵਾਤਮਾ ਨੇ ਬੈਠਣਾ, ਉਹੀ ਅਕਾਲ ਤਖਤ ਬਣੂਗਾ, ਦੂਆ ਕਿਵੇਂ ਬਣ ਜਾਊਗਾ?
ਸਿੰਘਾਸਨ ਵੀ ਕਿਹਾ ਨੇ।
ਸਿੰਘਾਸਨ ਉਹੀ ਹੈ। ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ। ਉਹ ਕਿਹੜਾ ਸਿੰਘਾਸਨ? ਉਹ ਤਾਂ ਫਿਰ ਕੰਕਰ ਪੱਥਰ ਜੋੜ ਕੇ ਮਸਜਿਦ ਲਈ ਬਣਾਏ, ਉਹ ਗੱਲ ਹੈ ਨਾ ਇਹ ਤਾਂ। ਉਹਦਾ ਕੰਕਰ ਪੱਥਰ ਜੋੜ ਕੇ ਮਸਜਿਦ ਬਣਾਈ ਸੀ, ਉਹ ਗੱਲ ਹੈ ਨਾ ਅਕਾਲ ਤਖਤ ਫਿਰ। ਉਹ ਤਾਂ ਉਹਨਾਂ ਨੇ ਵੀ ਇਹੀ ਗੱਲ ਲਈ ਸੀ, ਤੁਸੀਂ ਵੀ ਇਹੀ ਗੱਲ ਲਈ, ਫਿਰ ਕੀ ਫਰਕ ਪੈ ਗਿਆ ਉਹਦੇ 'ਚ? ਇਹ ਤਾਂ ਕੰਕਰ ਪੱਥਰ ਜੋੜਿਆ ਹੋਇਆ ਹੈ। ਅਕਾਲ ਜਿਹੜਾ ਹੈ, ਉਹਦਾ ਤਖਤ ਕੌਣ ਹੈ? ਉੱਥੇ ਦੱਸੋ ਕਿਹੜੀ ਚੀਜ਼ ਅਕਾਲ ਬੈਠੀ ਹੈ, ਦੱਸੋ। ਅਕਾਲ ਤਾਂ ਅੱਖਾਂ ਨੂੰ ਨਹੀਂ ਦੀਂਹਦਾ। ਜੋ ਅਕਾਲ ਹੈ, ਪੁਰਖ ਹੈ, ਉਹ ਅੱਖ ਨੂੰ ਨਹੀਂ ਦੀਂਹਦਾ, ਉਹਦਾ ਤਖਤ ਅੱਖ ਨੂੰ ਕਿਵੇਂ ਬਹਿ ਜੂ? ਅੱਖਾਂ ਨਾਲ ਦੇਖਣ ਵਾਲੀ ਅਕਾਲ ਤਖਤ ਹੁੰਦਾ? ਇਹ ਅੰਨ੍ਹੇ ਬੋਲੇ ਨੇ ਸਾਰੇ ਹੀ, ਇਹ ਅੰਨ੍ਹੇ ਬੋਲਿਆਂ ਦਾ ਅਕਾਲ ਤਖਤ ਹੈ। ਜਿਹੇ ਜਿਹੇ ਹਿੰਦੂਆਂ ਨੇ ਬਣਾਏ ਤੇ ਉਹੋ ਜਿਹੇ ਇਹਨਾਂ ਨੇ ਬਣਾ ਲਏ। ਇਹ ਤਾਂ ਅੰਨ੍ਹੇ ਬੋਲਿਆਂ ਦਾ ਅਕਾਲ ਤਖਤ ਹੈ, ਮਾਇਆਧਾਰੀਆਂ ਦਾ, ਮਾਇਆ ਦਾ ਅਕਾਲ ਤਖਤ ਹੈ ਤਾਂ। ਕੰਕਰ ਪੱਥਰ ਜੋੜ ਕੇ ਮਸਜਿਦ ਲਈ ਬਣਾਏ। ਅਕਾਲ ਦਾ ਤਖਤ ਹੈ, ਉਹਦਾ ਤਾਂ ਕਾਲ ਨਹੀਂ ਹੁੰਦਾ ਫਿਰ। ਅਕਾਲ ਜਦ ਹੋ ਜੂ, ਇਹ ਕਾਲ ਤੋਂ ਪਰੇ ਚਲਿਆ ਜਾਊ ਜੀਵ ਆਤਮਾ, ਹਾਲੇ ਕਾਲ ਵਸ ਹੈ। ਜਦ ਇੱਕ ਹੋ ਕੇ ਰਹਿ ਜੂ ਹਮੇਸ਼ਾ ਵਾਸਤੇ, ਫਿਰ ਇਹ ਅਕਾਲ ਰੂਪ ਹੈ। ਫਿਰ ਇਹਦਾ ਜਦ ਹਮੇਸ਼ਾ ਵਾਸਤੇ ਇੱਕ ਹੋ ਜਾਂਦਾ ਸਾਬਤ ਸੂਰਤ ਦਸਤਾਰ ਸਰਾ, ਫਿਰ ਇਹਦਾ ਉਹ ਰੂਪ ਇਹਦਾ ਅਕਾਲ ਹੈ। ਫਿਰ ਇਹ ਤਖਤ ਤੇ ਬਹਿੰਦਾ, ਫਿਰ ਕਹਿੰਦਾ ਕਬੀਰ ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲੇ ਸਾਰੰਗ ਪਾਣੀ। ਰਾਮ ਕਬੀਰਾ ਏਕ ਭਏ, ਕੋਈ ਨਾ ਸਕੇ ਪਛਾਣੀ। ਫਿਰ ਕੌਣ ਪਛਾਣ ਲੂ? ਉਹ ਤਾਂ ਕਹਿੰਦਾ ਕੋਈ ਪਛਾਣ ਨਹੀਂ ਸਕਦਾ, ਸੰਸਾਰ ਦਾ ਆਦਮੀ ਕੋਈ ਦੇਖ ਨਹੀਂ ਸਕਦਾ। ਤੇ ਗੁਰਬਾਣੀ ਕਿੱਥੇ ਰਹਿ ਗਈ, ਤੁਸੀਂ ਕਿੱਥੇ ਨੂੰ ਜਾਂਦੇ ਹੋ?
ਇਹ ਸਭ ਅੰਨ੍ਹੇ ਬੋਲੇ ਨੇ, ਮਾਇਆਧਾਰੀ ਨੇ ਨਾ, ਮਾਇਆਧਾਰੀ ਹੱਥ ਅੰਨ੍ਹਾ ਬੋਲਾ, ਅੰਨ੍ਹੇ ਬੋਲੇ ਨੇ ਸਾਰੇ। ਹਾਂਜੀ।
ਆਦਿ ਜੁਗਾਦੀ ਹੁਣ ਹੋਵਤ ਨਾਨਕ ਏਕੈ ਸੋਏ।
ਆਦ ਜੁਗਾਦੀ ਮੰਨਦੇ ਨੇ, ਆਦ ਤੋਂ ਲੈ ਕੇ ਜਦੋਂ ਦੀ ਸ੍ਰਿਸ਼ਟੀ ਪੈਦਾ ਹੋਈ ਹੈ ਉਹਨੂੰ ਜੁਗਾਦ ਕਹਿੰਦੇ ਨੇ। ਆਦ ਦੇ ਨਾਲ ਜੁਗਾਦ ਤਾਂ ਲਾਇਆ, ਇੱਕ ਆਦ ਅਸਲ 'ਚ ਆਤਮਾ ਅਨਾਦ ਹੈ, ਆਦਿ ਨਹੀਂ ਹੈ। ਆਦ ਚੀਜ਼ ਉਹ ਹੁੰਦੀ ਹੈ ਜਿਹਦਾ ਮੁੱਢ ਹੋਵੇ। ਆਤਮਾ ਦਾ ਮੁੱਢ ਤਾਂ ਕਿਸੇ ਨੂੰ ਲੱਭਦਾ ਹੀ ਨਹੀਂ। ਆਤਮਾ ਅਨਾਦਿ ਹੈ, ਆਦਿ ਨਹੀਂ ਹੈ। ਆਦਿ ਸ੍ਰਿਸ਼ਟੀ ਹੈ। ਆਦ ਲਫ਼ਜ਼ ਸ੍ਰਿਸ਼ਟੀ ਨਾਲ ਆਉਂਦਾ, ਰਚਨਾ ਨਾਲ ਆਉਂਦਾ। ਇਹਦਾ ਤਾਂ ਆਦ ਹੈ, ਮੁੱਢ ਹੈ। ਜੁਗਾਦ ਦਾ ਮਤਲਬ ਵੀ ਜਦੋਂ ਤੋਂ ਸਮਾਂ ਸ਼ੁਰੂ ਹੋਇਆ, ਜਦੋਂ ਤੋਂ ਸਮਾਂ ਸ਼ੁਰੂ ਹੋਇਆ, ਯੁੱਗ ਸ਼ੁਰੂ ਹੋਣੇ, ਯੁੱਗ ਤਿੰਨੇ ਨੇ, ਚੌਥਾ ਯੁੱਗ ਨਹੀਂ ਹੁੰਦਾ। ਚੌਥਾ ਯੁੱਗ ਨਹੀਂ ਹੈ, ਚੌਥੇ ਨੂੰ ਆਦ ਸੱਚ ਕਿਹਾ ਹੋਇਆ। ਯੁੱਗ ਆਦ ਸੱਚ, ਯੁੱਗ ਉਦੋਂ ਸ਼ੁਰੂ ਹੋਇਆ। ਉਹ ਯੁੱਗਾਂ ਦਾ ਆਰੰਭ ਹੈ। ਯੁੱਗ ਆਦ ਦਾ ਮਤਲਬ ਯੁੱਗ ਦਾ ਆਰੰਭ, ਉਹ ਵੀ ਸੱਚ ਤੋਂ ਹੋਇਆ ਸ਼ੁਰੂ, ਯੁੱਗ ਵੀ ਸੱਚ ਤੋਂ ਸ਼ੁਰੂ ਹੋਇਆ। ਵਿੱਚ ਆਤਮਾ ਸੱਚ ਪਾਈ ਹੈ ਤਾਂ ਸ੍ਰਿਸ਼ਟੀ ਰਚੀ ਹੈ, ਆਤਮਾ ਦੇ ਬਿਨਾਂ ਸ੍ਰਿਸ਼ਟੀ ਰਚੀ ਨਹੀਂ ਜਾ ਸਕਦੀ। ਯੁੱਗ ਆਦ ਸੱਚ ਹੈ ਵੀ ਸੱਚ, ਹੁਣ ਵੀ ਸੱਚ ਹੈਗਾ, ਆਤਮਾ ਹੈਗੀ ਆ ਹੁਣ, ਆਤਮਾ ਵੀ ਹੈ, ਸੱਚਖੰਡ ਵੀ ਹੈਗਾ। ਜੇ ਸੱਚਖੰਡ ਹੈਗਾ ਹੁਣ ਤਾਂ ਹੀ ਸੱਚਖੰਡ ਜਾਣਾ ਹੈ। ਸੱਚਖੰਡ ਵਸੈ ਨਿਰੰਕਾਰ ਹੋਣੀ ਵਾਲਾ ਸੱਚਖੰਡ। ਸੱਚਖੰਡ ਕਿਤੇ ਚਲਾ ਗਿਆ, ਇਹਨਾਂ ਨੂੰ ਨਹੀਂ ਪਤਾ ਕਾਸੇ ਦਾ ਬਾਣੀ ਕੀ ਕਹਿੰਦੀ ਹੈ। ਗੁਰਬਾਣੀ ਬਾਰੇ ਨਹੀਂ ਇਹਨਾਂ ਨੂੰ ਕੋਈ ਗਿਆਨ ਹੈਗਾ। ਇਹਨਾਂ ਨੂੰ ਤਾਂ ਗੋਲਕ ਦਾ ਹੀ ਨਹੀਂਗਾ, ਰਵਾਲਿਆਂ ਦਾ ਗੋਲਕ ਦਾ ਸਵਾਲ ਨੂੰ ਪਤਾ ਹੀ ਗੱਲ ਨਹੀਂ। ਇਹਨਾਂ ਨੇ ਕੀ ਲੈਣਾ ਨਾਲੇ ਜੁਗਾ ਸੱਚ ਰਾਤ ਸੱਚ ਤੇ ਕੀ ਲੈਣਾ? ਜਿਹਦਾ ਧਿਆਨ ਹੈ ਮਾਇਆ ਤੱਕ ਹੋਵੇ ਜੋ, ਉਹਨੇ ਇਹਨਾਂ ਗੱਲਾਂ ਤੇ ਲੈਣਾ ਵੀ ਕੀ ਹੈ? ਉਹ ਗਾਹਕ ਹੀ ਨਹੀਂ ਇਸ ਗੱਲ ਦੇ। ਨਾ ਸ਼੍ਰੋਮਣੀ ਕਮੇਟੀ ਗਾਹਕ ਹੈ। ਜਿਹੜਾ ਮਾਇਆ ਦਾ ਰਾਜ ਦਾ ਗਾਹਕ ਹੋਵੇ ਉਹ ਇਹ ਚੀਜ਼ ਦਾ ਗਾਹਕ ਨਹੀਂ ਹੁੰਦਾ। ਰਿਸ਼ੀ ਮੁਨੀ ਵੀ ਨਹੀਂ ਸੀ, ਉਹ ਵੀ ਰਾਜਿਆਂ ਨਾਲ ਜੁੜੇ ਹੋਏ। ਰਿਸ਼ੀ ਮੁਨੀ ਸਾਰੇ ਰਾਜਿਆਂ ਨਾਲ ਜੁੜੇ, ਇਹ ਵੀ ਸਾਰੇ ਰਾਜਿਆਂ ਨਾਲ, ਮਿਨਿਸਟਰਾਂ ਨਾਲ ਜੁੜੇ ਹੋਏ। ਜੋ ਹਿੰਦੂ ਮਾਤਾ ਸਿਸਟਮ ਦੀ ਉਹੀ ਸਿਸਟਮ ਹੈ ਸਾਰਾ। ਰਿਸ਼ੀ ਮੁਨੀ ਰਾਜਿਆਂ ਦੇ ਨਾਲ ਜੁੜੇ ਹੋਏ ਤੇ ਉਧਰੇ ਰਾਜਿਆਂ ਨਾਲ ਜੁੜੇ ਹੋਏ, ਗੱਲ ਤਾਂ ਉੱਥੇ ਹੀ ਹੈ। ਸਭ ਹਿੰਦੂ ਮਤ ਵਾਲਾ ਸਿਸਟਮ ਹੈ। ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਉਹੀ ਗੱਲ ਪਲਟ ਕੇ ਕਹੀ ਹੋਈ ਹੈ ਇੱਥੇ।
ਆਦ ਜੁਗਾਦੀ ਹੁਣ ਹੋਵਤ।
ਆਦ ਸੱਚ ਜੁਗਾ ਸੱਚ, ਹਾਂ ਹੁਣ ਵੀ ਹੈਗਾ।
ਆਦਿ ਜੁਗਾਦਿ ਹੁਣ ਹੋਵਤ।
ਆਦ ਜੁਗਾਦੀ, ਆਦ ਸੀ ਜਿਹੜਾ ਸ਼ੁਰੂ ਦੇ ਵਿੱਚ ਸਭ ਤੋਂ ਆਤਮਾ, ਉਹ ਜੁਗਾਦ ਵੀ ਜੁਗ ਦੇ ਜਦ ਸ਼ੁਰੂ ਹੋਏ ਜਦ ਵੀ ਉਹ ਵਿੱਚ ਰਲਿਆ ਤਾਂ ਇਹ ਮਾਇਆ ਸ਼ੁਰੂ ਹੋਈ ਜੁਗਾਦੀ।
ਹੁਣ
ਹੁਣ ਵੀ ਸੱਚ ਹੈ,
ਹੋਵਤ
ਹੁੰਦਾ ਵੀ ਰਹੂਗਾ।
ਨਾਨਕ ਏਕੈ ਸੋਏ।
ਏਕੋ ਸੋਏ ਨਾਨਕ। ਉਹੀ ਗੱਲ ਕਹੀ ਹੋਈ ਹੈ ਇੱਥੇ, ਆਦਿ ਜੁਗਾਦੀ ਹੁਣ ਹੋਵਤ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਉਹੀ ਗੱਲ ਹੈ, ਕਹਿਣ ਦੀ ਉਹ ਫਰਕ ਪਾਇਆ ਹੋਇਆ, ਲਫ਼ਜ਼ ਦੇ ਬਦਲੇ ਨੇ, ਗੱਲ ਉਹੀ ਹੈ। ਕੌਣ ਹੁੰਦਾ ਹੈ? ਆਤਮਾ। ਉਹ ਜਿਹੜਾ ਸੱਚਖੰਡ ਚ ਉਹ ਨਹੀਂ ਇੱਥੇ ਆਉਂਦਾ ਹੈਗਾ ਜੁਗਾਦ ਆਦਿ ਦੇ ਵਿੱਚ। ਉਹ ਉੱਥੇ ਬੈਠਾ ਹੀ ਹੁਕਮ ਹੈ, ਉੱਥੇ ਬੈਠੇ ਦਾ ਹੀ ਚੱਲਦਾ ਉਹਦਾ ਹੁਕਮ। ਉਹਦੀ ਤਾਂ ਜੋ ਇੱਛਾ ਹੁੰਦੀ ਹੈ ਉੱਥੇ ਬੈਠੇ ਦੀ ਇੱਥੇ ਵਾਪਰ ਜਾਂਦੀ ਹੈ। ਉਹਨੂੰ ਕੀ ਲੋੜ ਹੈ ਉਰੇ ਆਉਣ ਦੀ?